ਜੀ ਕੀ ਫਤਿਹ। ਸੋ ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਅੱਜ ਆਪਾਂ ਪਾਵਨ ਪਵਿੱਤਰ ਅੰਗ 355 ਤੇ ਹੀ ਸੁਭਾਏਮਾਨ ਸ਼ਬਦ ਪੜ੍ਹਿਆ, ਜੋ ਸਤਿਗੁਰੂ ਸਮਝਾਉਣਾ ਕਰਦੇ ਨੇ, ਕਾਚੀ ਗਾਗਰ ਦੇਹ ਦੁਹੇਲੀ, ਉਪਜੈ ਬਿਨਸੇ ਦੁੱਖ ਪਾਈ। ਨਿੱਤ ਵਿਕਾਰਾਂ ਵਿੱਚ ਖਚਤ ਰਹਿਣ ਕਰਕੇ ਇਹ ਸਰੀਰ ਦੁੱਖਾਂ ਦਾ ਘਰ ਬਣਿਆ ਪਿਆ ਹੈ। ਵਿਕਾਰਾਂ ਦੇ ਅਸਰ ਹੇਠੋਂ ਨਹੀਂ ਨਿਕਲਦਾ ਤੇ ਕੱਚੇ ਘੜੇ ਸਮਾਨ ਹੈ, ਜੋ ਤੁਰੰਤ ਪਾਣੀ ਵਿੱਚ ਗਲ ਜਾਂਦਾ ਹੈ। ਪੈਦਾ ਹੁੰਦਾ ਹੈ, ਸਾਰੀ ਉਮਰ ਦੁੱਖ ਪਾਉਂਦਾ ਹੈ ਤੇ ਫਿਰ ਨਾਸ ਹੋ ਜਾਂਦਾ ਹੈ। ਅੱਗੇ ਮਹਾਰਾਜ ਦੱਸਦੇ ਨੇ, ਇਹ ਜਗ ਸਾਗਰ ਦੁੱਤਰ ਕਿਉ ਤਰੀਏ, ਬਿਨ ਹਰ ਗੁਰ ਪਾਰ ਨ ਪਾਈ। ਮਹਾਰਾਜ ਕਹਿੰਦੇ, ਇੱਕ ਪਾਸੇ ਤਾਂ ਕੱਚੇ ਘੜੇ ਵਰਗਾ ਇਹ ਸਰੀਰ ਹੈ, ਦੂਜੇ ਪਾਸੇ ਇਹ ਜਗਤ ਇੱਕ ਐਸਾ ਸਮੁੰਦਰ ਹੈ ਜਿਸ ਤੋਂ ਪਾਰ ਲੰਘਣਾ ਬਹੁਤ ਔਖਾ ਹੈ। ਇਸ ਵਿਕਾਰ ਭਰੇ ਸਰੀਰ ਦਾ ਆਸਰਾ ਲੈ ਕੇ ਇਸ ਵਿੱਚੋਂ ਤਰਿਆ ਨਹੀਂ ਜਾ ਸਕਦਾ। ਗੁਰੂ ਪਰਮਾਤਮਾ ਦਾ ਆਸਰਾ ਲੈਣ ਤੋਂ ਬਿਨਾਂ ਪਾਰ ਨਹੀਂ ਲੰਘ ਸਕੀਦਾ। ਦੇਖੋ ਗੁਰੂ ਪਿਆਰ ਵਾਲਿਓ, ਪਹਿਲਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਪਹਿਲਾਂ ਵਾਲੇ ਬੰਦ ਵਿੱਚ ਦੱਸਤਾ ਵੀ ਇਹ ਸਰੀਰ ਕੱਚੀ ਗਾਗਰ ਵਰਗਾ ਹੈ। ਇੱਕ ਤਾਂ ਗਾਗਰ ਪੱਕ ਜਾਂਦੀ ਹੈ ਨਾ, ਘੁਮਿਆਰ ਵੀਰ ਮਿੱਟੀ ਦੀਆਂ ਗਾਗਰਾਂ ਬਣਾਉਂਦੇ ਨੇ, ਘੜੇ ਬਣਾਉਂਦੇ ਨੇ, ਉਹਨਾਂ ਨੂੰ ਪਕਾ ਲੈਂਦੇ ਨੇ। ਉਹ ਪੱਕੀ ਹੋਈ ਗਾਗਰ ਜਾਂ ਘੜਾ ਪੱਕਿਆ ਹੋਇਆ, ਉਹਨੂੰ ਜਿੰਨਾ ਮਰਜ਼ੀ ਸਮੁੰਦਰ ਦੇ ਵਿੱਚ ਰੱਖੀ ਰੱਖੋ, ਉਹ ਨਹੀਂ ਗਲਦਾ ਨਹੀਂ ਉਹ। ਅਤੇ ਜੇ ਉਹ ਪਕਾਉਣ ਤੋਂ ਬਿਨਾਂ ਹੀ ਕੱਚੀ ਗਾਗਰ ਨੂੰ ਪਾਣੀ ਵਿੱਚ ਰੱਖਿਆ ਜਾਏ ਤਾਂ ਬਹੁਤ ਛੇਤੀ ਗਲ ਜਾਣਾ ਉਹਨੇ। ਮਹਾਰਾਜ ਕਹਿੰਦੇ ਨਾ, ਇਸੇ ਤਰ੍ਹਾਂ ਹੀ ਤੇਰਾ ਸਰੀਰ ਹੈ ਭਾਈ, ਅਤੇ ਵਿਕਾਰਾਂ ਦੇ ਸਾਗਰ ਵਿੱਚ ਇਹ ਰਹਿੰਦਾ ਸਦਾ ਹੀ, ਕਿੰਨਾ ਕੁ ਚਿਰ ਕੱਟ ਜਾਏਗਾ? ਜਿਵੇਂ ਕੱਚੀ ਗਾਗਰ, ਕੱਚਾ ਘੜਾ ਪਾਣੀ ਦੇ ਵਿੱਚ ਗਲ ਜਾਣਾ, ਇਸੇ ਤਰ੍ਹਾਂ ਹੀ ਭਾਈ ਇਹਨੇ ਵਿਕਾਰਾਂ ਦੇ ਦਲਦਲ ਵਿੱਚ ਜਾਂ ਵਿਕਾਰਾਂ ਦੇ ਸਾਗਰ ਵਿੱਚ ਕਹੋ, ਇਸ ਸਰੀਰ ਨੇ ਗਲ ਜਾਣਾ। ਅਤੇ ਜੇ ਮਹਾਰਾਜ ਦਾ ਇਸ ਦੱਸਦੇ ਨੇ ਵੀ ਤੁਝ ਬਿਨ ਅਵਰ ਨਾ ਕੋਈ ਮੇਰੇ ਪਿਆਰੇ, ਤੁਝ ਬਿਨ ਅਵਰ ਨਾ ਕੋਈ ਹਰੇ। ਵੀ ਜੇ ਪਰਮਾਤਮਾ ਦੇ ਨਾਮ ਦੇ ਨਾਲ ਇਸ ਮਨ ਨੂੰ ਪੱਕਾ ਕਰ ਲਈਏ, ਗੁਰੂ ਦਾ ਗਿਆਨ ਪੱਲੇ ਹੋਵੇ ਅਤੇ ਸਾਨੂੰ ਰਹਿਣ ਸਹਿਣ ਦਾ ਢੰਗ ਆ ਜੇ ਸੰਸਾਰ ਦੇ ਵਿੱਚ ਅਤੇ ਵਿਕਾਰਾਂ ਤੋਂ ਬਚ ਜਾਈਏ, ਫਿਰ ਇਹ ਖਰਾ ਪੱਕੇ ਘੜੇ ਵਾਂਗ ਕਹਿ ਲਓ ਵੀ ਇਹ ਪਾਰ ਲੰਘ ਜਾਏਗਾ। ਕਿਉਂ ਪੱਕੇ ਘੜੇ ਦੇ ਉੱਤੇ ਤਾਂ ਮਨੁੱਖ ਵੀ ਸਵਾਰ ਹੋ ਕੇ ਲੰਘ ਜਾਂਦਾ ਬੇੜੀ ਦਾ ਆਸਰਾ ਬਣਾ ਕੇ। ਪੱਕੇ ਘੜੇ ਦੇ ਉੱਤੇ ਤਰਿਆ ਜਾਂਦਾ ਜੀ ਸਮੁੰਦਰ ਦੇ ਵਿੱਚ, ਦਰਿਆ ਪਾਰ ਕਰਨਾ ਹੋਵੇ ਤਾਂ ਘੜੇ ਦੇ ਉੱਤੇ ਤਰਿਆ ਜਾਂਦਾ।
ਇਸ ਤਰ੍ਹਾਂ ਮਹਾਰਾਜ ਨੇ ਸਮਝਾਉਣਾ ਕੀਤਾ ਕੱਚੇ ਘੜੇ ਦੀ, ਕੱਚੀ ਗਾਗਰ ਦੀ ਉਦਾਹਰਨਾਂ ਦੇ ਕੇ ਵੀ ਜੇ ਨਾਮ ਬਾਣੀ ਨਾਲ ਨਾ ਜੁੜਿਆ, ਵਿਕਾਰ ਤੂੰ ਨਾ ਛੱਡੇ ਭਾਈ, ਫਿਰ ਕੱਚੇ ਘੜੇ ਦੀ ਤਰ੍ਹਾਂ ਤੈਂ ਗਲ ਜਾਣਾ। ਤੇ ਜਿਹੜਾ ਅਗਲਾ ਬੰਦ ਆਪਾਂ ਪੜ੍ਹਿਆ, ਤੁਝ ਬਿਨ ਅਵਰ ਨਾ ਕੋਈ ਮੇਰੇ ਪਿਆਰੇ, ਤੁਝ ਬਿਨ ਅਵਰ ਨਾ ਕੋਇ ਹਰੇ। ਹੇ ਮੇਰੇ ਪਿਆਰੇ ਹਰੀ, ਮੇਰਾ ਤੈਥੋਂ ਬਿਨਾਂ ਹੋਰ ਕੋਈ ਆਸਰਾ ਨਹੀਂ, ਤੈਥੋਂ ਬਿਨਾਂ ਮੇਰਾ ਕੋਈ ਨਹੀਂ। ਗੁਰੂ ਜੀ ਸਮਝਾਉਣਾ ਕਰਦੇ ਨੇ, ਸਰਬੀ ਰੰਗੀ ਰੂਪੀ ਤੂੰ ਹੈ, ਤਿਸ ਬਖਸ਼ੇ ਜਿਸ ਨਦਰ ਕਰੇ। ਮਹਾਰਾਜ ਕਹਿੰਦੇ ਤੂੰ ਸਾਰੇ ਰੰਗਾਂ ਵਿੱਚ, ਸਾਰੇ ਰੂਪਾਂ ਵਿੱਚ ਮੌਜੂਦ ਹੈ। ਹੇ ਭਾਈ, ਜਿਸ ਜੀਵ ਉੱਤੇ ਮਿਹਰ ਦੀ ਨਜ਼ਰ ਕਰਦਾ ਹੈ ਪ੍ਰਮਾਤਮਾ, ਉਸ ਨੂੰ ਬਖਸ਼ ਲੈਂਦਾ ਹੈ। ਰਹਾਉ। ਸਾਸ ਬੁਰੀ ਘਰ ਵਾਸ ਨਾ ਦੇਵੇ। ਵਾਹ। ਸਾਸ ਬੁਰੀ ਘਰ ਵਾਸ ਨਾ ਦੇਵੇ, ਪਿਰ ਸਿਉ ਮਿਲਨ ਨਾ ਦੇ ਬੁਰੀ। ਹੁਣ ਕਿਹੜੀ ਸੱਸ ਬੁਰੀ ਆ, ਦੱਸਦੇ ਨੇ ਮਹਾਰਾਜ, ਮੇਰਾ ਪ੍ਰਭੂ ਪਤੀ ਮੇਰੇ ਹਿਰਦੇ ਘਰ ਵਿੱਚ ਹੀ ਵਸਦਾ ਹੈ, ਪਰ ਇਹ ਭੈੜੀ ਸੱਸ ਕਿਹੜੀ ਆ? ਭੈੜੀ ਮੱਤ, ਸਰੀਰ ਕਰਕੇ ਨਹੀਂ, ਇਹ ਭੈੜੀ ਮੱਤ ਆ ਸੱਸ ਜਿਹੜੀ, ਮਹਾਰਾਜ ਸਮਝਾਉਣਾ ਕਰਦੇ ਨੇ। ਇਹ ਭੈੜੀ ਸੱਸ ਮਾਇਆ, ਮੋਹ ਮਾਇਆ ਮੈਨੂੰ ਹਿਰਦੇ ਘਰ ਵਿੱਚ ਟਿਕਣ ਹੀ ਨਹੀਂ ਦਿੰਦੀ। ਭਾਵ ਮੇਰੇ ਮਨ ਨੂੰ ਸਦਾ ਬਾਹਰ ਮਾਇਕ ਪਦਾਰਥਾਂ ਦੇ ਪਿੱਛੇ ਭਜਾਈ ਫਿਰਦੀ ਹੈ। ਇਹ ਚੰਦਰੀ ਮੈਨੂੰ ਪਤੀ ਨਾਲ ਮਿਲਣ ਨਹੀਂ ਦਿੰਦੀ, ਮੋਹ ਮਾਇਆ। ਠੀਕ ਹੈ ਜੀ। ਅੱਗੇ ਅੱਗੇ ਮਹਾਰਾਜ ਦੱਸਦੇ ਨੇ, ਸਖੀ ਸਾਜਨੀ ਕੇ ਹਉ ਚਰਨ ਸਰੇਵੋ, ਹਰ ਗੁਰ ਕਿਰਪਾ ਤੇ ਨਦਰ ਧਰੀ। ਮਹਾਰਾਜ ਕਹਿੰਦੇ ਇਸ ਚੰਦਰੀ ਤੋਂ ਬਚਣ ਲਈ ਮੈਂ ਸਤਸੰਗੀ ਸਹੇਲੀਆਂ ਦੇ ਚਰਨਾਂ ਦੀ ਸੇਵਾ ਕਰਦੀ ਹਾਂ। ਵੀ ਸਤਸੰਗੀ ਆ ਜਿਹੜੇ ਸੱਚ ਤੇ ਤੁਰਨ, ਸੱਚ ਨਾਲ ਜੁੜੇ ਹੋਏ ਨੇ, ਉਹਨਾਂ ਦੀ ਮੈਂ ਹੁਣ ਸਹੇਲੀ ਬਣੀ ਆ, ਉਹਨਾਂ ਦੀ ਸਤਸੰਗੀ ਹਾਂ, ਸੰਗਤ ਕਰ ਰਹੇ ਹਾਂ। ਜਿਵੇਂ ਆਪਾਂ ਹੁਣ 35 ਮਹਾਂਪੁਰਖ, 35 ਮਹਾਂਪੁਰਖਾਂ ਦੀ ਬਾਣੀ ਨਾਲ ਜੁੜੇ ਹੋਏ ਆ ਇਸ ਟਾਈਮ ਆਪਾਂ। ਤੇ 35 ਮਹਾਂਪੁਰਖ ਜੀਵ ਆਤਮਾ ਇਹਨਾਂ ਦੀ ਸਹੇਲੀ ਬਣ ਜੇ ਤਾਂ, ਜੇ ਮਨ ਜੁੜਿਆ ਰਹੇ ਗੁਰੂ ਦੇ ਗਿਆਨ ਨਾਲ, ਸਤਸੰਗ ਵਿੱਚ ਰਹਿ ਕੇ ਗੁਰੂ ਮਿਲਦਾ ਹੈ। ਕਿਉਂਕਿ ਜਦੋਂ ਇਹਨਾਂ ਦੀ ਸੰਗਤ ਹੋਏਗੀ, ਸੱਚੀਆਂ ਸਹੇਲੀਆਂ ਦੀ, ਸੱਚੇ ਭਗਤ ਪਿਆਰਿਆਂ ਦੀ ਬਾਣੀ ਨਾਲ ਜੁੜ ਜਾਂਗੇ ਆਪਣਾ, ਤੇ ਇਹ ਜੀਵ ਆਤਮਾ ਦਾ ਪ੍ਰਭੂ ਪਰਮਾਤਮਾ ਦੇ ਨਾਲ ਮੇਲ ਹੋ ਜਾਏਗਾ। ਮਹਾਰਾਜ ਨੇ ਸਮਝਾਉਣਾ ਕੀਤਾ ਇੱਥੇ। ਦੱਸਦੇ ਨੇ ਮਹਾਰਾਜ, ਸਖੀ ਸਾਜਨੀ ਕੇ ਹਉ ਚਰਨ ਸਰੇਵੋ, ਹਰ ਗੁਰ ਕਿਰਪਾ ਤੇ ਨਦਰ ਧਰੀ। ਇਸ ਚੰਦਰੀ ਤੋਂ ਬਚਣ ਲਈ ਮੈਂ ਸਤਸੰਗੀ ਸਹੇਲੀਆਂ ਦੇ ਚਰਨਾਂ ਦੀ ਸੇਵਾ ਕਰਦੀ ਹਾਂ। ਸਤਸੰਗ ਵਿੱਚ ਗੁਰੂ ਮਿਲਦਾ ਹੈ, ਗੁਰੂ ਦੀ ਕਿਰਪਾ ਨਾਲ ਪਤੀ ਪ੍ਰਭੂ ਮੇਰੇ ਤੇ ਮਿਹਰ ਦੀ ਨਜ਼ਰ ਕਰਦਾ ਹੈ। ਅੱਗੇ ਮਹਾਰਾਜ ਦੱਸਦੇ ਨੇ, ਆਪ ਵਿਚਾਰ ਮਾਰ ਮਨ ਦੇਖਿਆ, ਤੁਮ ਸਾ ਮੀਤ ਨ ਅਵਰ ਕੋਈ। ਮਹਾਰਾਜ ਕਹਿੰਦੇ, ਹੇ ਪ੍ਰਭੂ, ਗੁਰੂ ਦੀ ਕਿਰਪਾ ਨਾਲ ਜਦੋਂ ਮੈਂ ਆਪਣੇ ਆਪ ਨੂੰ ਸਵਾਰ ਕੇ, ਆਪਣਾ ਮਨ ਮਾਰ ਕੇ ਵੇਖਿਆ ਤਾਂ ਮੈਨੂੰ ਦਿਸ ਪਿਆ ਹੈ, ਦਿਸ ਪਿਆ ਕਿ ਤੇਰੇ ਵਰਗਾ ਮਿੱਤਰ ਹੋਰ ਕੋਈ ਨਹੀਂ ਹੈ। ਪਰਮਾਤਮਾ ਵਰਗਾ ਤੇ ਗੁਰੂ ਵਰਗਾ ਮਿੱਤਰ ਨਹੀਂ ਕੋਈ ਦੁਨੀਆ ਤੇ ਮਿਲਣਾ। ਨਾ ਤਾਂ ਗੁਰੂ ਸਾਥ ਛੱਡੇ ਤੇ ਨਾ ਪਰਮਾਤਮਾ ਸਾਥ ਛੱਡੇ ਤੇਰਾ। ਸਦਾ ਤੇਰੇ ਅੰਗ ਸੰਗ ਰਹਿੰਦਾ ਮਨੁੱਖ, ਤੇ ਬਾਕੀ ਜਿਹੜੇ ਦੁਨਿਆਵੀ ਰਿਸ਼ਤੇ ਨੇ ਇਹ ਫਿੱਕੇ ਪੈ ਜਾਂਦੇ ਨੇ। ਇਹ ਆਪਾਂ ਨੂੰ ਪਤਾ ਹੀ ਆ, ਕੁਝ ਲੈਣ ਦੇਣ ਦੀ ਖਾਤਰ ਫਿੱਕੇ ਪੈ ਜਾਂਦੇ ਨੇ, ਕੁਝ ਬੋਲ ਕਬੋਲ ਹੋ ਜਾਂਦੇ ਨੇ ਉਦੋਂ ਫਿੱਕੇ ਪੈ ਜਾਂਦੇ ਨੇ, ਵਿਚਾਰ ਨਾ ਮਿਲਣ ਕਰਕੇ ਵੀ ਫਿੱਕੇ ਹੋ ਜਾਂਦੇ ਨੇ ਰਿਸ਼ਤੇ। ਪਰ ਜਿਹੜਾ ਗੁਰੂ ਨਾਲ ਰਿਸ਼ਤਾ ਬਣ ਗਿਆ ਤੇ ਪ੍ਰਭੂ ਪਰਮਾਤਮਾ ਨਾਲ ਜੀਵ ਆਤਮਾ ਦਾ ਰਿਸ਼ਤਾ ਬਣ ਗਿਆ, ਇਹ ਫਿੱਕੇ ਨਹੀਂ ਪੈਣਗੇ। ਜਿਉ ਤੂੰ ਰਾਖੇ ਤਿਵ ਹੀ ਰਹਿਣਾ, ਦੁੱਖ ਸੁੱਖ ਸੇਵੇ ਕਰੇ ਸੋਈ। ਸਾਨੂੰ ਜੀਵਾਂ ਨੂੰ ਤੂੰ ਜਿਸ ਹਾਲਤ ਵਿੱਚ ਰੱਖਦਾ ਹੈ, ਉਸੇ ਹਾਲਤ ਵਿੱਚ ਹੀ ਅਸੀਂ ਰਹਿ ਸਕਦੇ ਹਾਂ। ਦੁੱਖ ਵੀ ਤੂੰ ਹੀ ਦਿੰਦਾ ਹੈ, ਸੁੱਖ ਵੀ ਤੂੰ ਹੀ ਦਿੰਦਾ ਹੈ। ਜੋ ਕੁਝ ਤੂੰ ਕਰਦਾ ਹੈ ਉਹੀ ਹੁੰਦਾ ਹੈ ਵਾਹਿਗੁਰੂ। ਇਹ ਪ੍ਰੇਮ ਵਾਲਿਆਂ ਦੀ ਬਿਰਤੀ ਬਣ ਜਾਂਦੀ ਹੈ ਜੀ। ਆਸਾ ਮਨਸਾ ਦੋਊ ਬਿਨਾਸਤ, ਆਸਾ ਮਨਸਾ ਦੋਊ ਬਿਨਾਸਤ, ਤ੍ਰਹਿ ਗੁਣ ਆਸ ਨਿਰਾਸ ਭਈ। ਮਹਾਰਾਜ ਕਹਿੰਦੇ, ਗੁਰੂ ਦੀ ਸ਼ਰਨ ਪਿਆਂ ਹੀ ਮਾਇਆ ਵਾਲੀ ਆਸ ਤੇ ਲਾਲਸਾ ਮਿਟਦੀਆਂ ਹਨ। ਤ੍ਰੈ ਗੁਣੀ ਮਾਇਆ ਦੀਆਂ ਆਸਾਂ ਤੋਂ ਨਿਰਲੇਪ ਰਹਿ ਸਕੀਦਾ ਹੈ। ਤੁਰੀਆ ਅਵਸਥਾ ਗੁਰਮੁਖ ਪਾਈਏ, ਤੁਰੀਆ ਅਵਸਥਾ ਗੁਰਮੁਖ ਪਾਈਏ, ਸੰਤ ਸਭਾ ਕੀ ਓਟ ਲਈ। ਮਹਾਰਾਜ ਸਮਝਾਉਣਾ ਕਰਦੇ ਨੇ, ਜਦੋਂ ਸਤਸੰਗ ਦਾ ਆਸਰਾ ਲਈਏ ਤਦੋਂ ਗੁਰੂ ਦੇ ਦੱਸੇ ਹੋਏ ਰਾਹ ਤੁਰੀਏ, ਤਦੋਂ ਹੀ ਉਹ ਆਤਮਿਕ ਅਵਸਥਾ ਬਣਦੀ ਹੈ ਜਿੱਥੇ ਮਾਇਆ ਪੋਹ ਨਾ ਸਕੇ। ਗਿਆਨ ਧਿਆਨ ਸਗਲੇ ਸਭ ਜਪ ਤਪ, ਜਿਸ ਹਰ ਹਿਰਦੇ ਅਲਖ ਅਭੇਵਾ।
ਮਹਾਰਾਜ ਸਮਝਾਉਂਦੇ ਨੇ, ਜਿਸ ਮਨੁੱਖ ਦੇ ਹਿਰਦੇ ਵਿੱਚ ਅਲੱਖ ਤੇ ਅਭੇਵ ਪ੍ਰਮਾਤਮਾ ਵਸ ਪਏ, ਉਸ ਨੂੰ ਮਾਨੋ ਸਾਰੇ ਜਪ ਤਪ ਗਿਆਨ ਧਿਆਨ ਪ੍ਰਾਪਤ ਹੋ ਗਏ ਹਨ ਜਾਂ ਹੋ ਜਾਂਦੇ ਹਨ, ਇਹ ਵੀ ਕਵਾਂਗੇ ਇੱਥੇ ਹੋ ਗਏ ਨੇ। ਨਾਨਕ ਰਾਮ ਨਾਮ ਮਨ ਰਾਤਾ, ਗੁਰਮਤਿ ਪਾਏ ਸਹਿਜ ਸੇਵਾ। ਮਹਾਰਾਜ ਕਹਿੰਦੇ ਨਾ, ਵਾਹਿਗੁਰੂ, ਨਾਮ ਵਿੱਚ ਸੇਵਾ ਸਿਮਰਨ ਸਹਿਜ ਸੇਵਾ। ਮਹਾਰਾਜ ਦੱਸਣਗੇ ਇੱਥੇ ਦਰਿਆਵਾਂ ਦੇ ਕੰਢਿਆਂ 'ਤੇ ਤਾਰੂ ਬੰਦੇ ਹੜ੍ਹਾਂ ਦੀ ਰੁੱਤੇ ਪੱਕੇ ਘੜੇ ਦਾ ਆਸਰਾ ਲੈ ਕੇ ਦਰਿਆ ਤੋਂ ਪਾਰ ਲੰਘ ਜਾਂਦੇ ਹਨ। ਰਾਵੀ ਦੇ ਕੰਢੇ ਰਹਿੰਦਿਆਂ ਇਹ ਅੱਖੀਂ ਵੇਖਿਆ ਨਜ਼ਾਰਾ ਇੱਥੇ ਦ੍ਰਿਸ਼ਟਾਂਤ ਦੇ ਤੌਰ 'ਤੇ ਵਰਤੇ ਜਾਂਦੇ ਹਨ। ਅੱਗੇ ਮਹਾਰਾਜ ਨੇ ਦੱਸਿਆ, ਹੇ ਨਾਨਕ, ਗੁਰੂ ਦੀ ਮੱਤ 'ਤੇ ਤੁਰਿਆ ਮਨ ਪ੍ਰਭੂ ਦੇ ਨਾਮ ਵਿੱਚ ਰੰਗਿਆ ਜਾਂਦਾ ਹੈ। ਮਨ ਅਡੋਲ ਅਵਸਥਾ ਵਿੱਚ ਟਿਕ ਕੇ ਸਿਮਰਨ ਕਰਦਾ ਹੈ। ਫਿਰ ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਵਾਹਿਗੁਰੂ, ਆਸਾ ਮਹੱਲਾ ਪਹਿਲਾ ਪੰਚ ਪਦੇ, ਮੋਹ ਕੁਟੰਬ ਮੋਹ ਸਭ ਕਾਰ। ਮਹਾਰਾਜ ਕਹਿੰਦੇ, ਹੇ ਭਾਈ, ਮੋਹ ਮਨੁੱਖ ਦੇ ਮਨ ਵਿੱਚ ਪਰਿਵਾਰ ਦੀ ਮਮਤਾ ਪੈਦਾ ਕਰਦਾ ਹੈ। ਮੋਹ ਜਗਤ ਦੀ ਸਾਰੀ ਕਾਰ ਚਲਾ ਰਿਹਾ ਹੈ। ਮੋਹ ਤੁਮ ਤਜੋ ਸਗਲ ਬੇਕਾਰ। ਮਹਾਰਾਜ ਕਹਿੰਦੇ ਪਰ ਮੋਹ ਹੀ ਵਿਕਾਰ ਪੈਦਾ ਕਰਦਾ ਹੈ। ਇੱਕ ਪਾਸਾ ਦੱਸਿਆ ਮਹਾਰਾਜ ਨੇ ਵੀ ਜਿੰਨਾ ਚਿਰ ਮੋਹ ਨਹੀਂ, ਆਪਾਂ ਕਹਿੰਦੇ ਨੇ ਨਾ ਵੀ ਮੋਹ ਪਿਆਰ ਤੋਂ ਬਿਨਾਂ ਕੋਈ ਵੀ ਕੰਮ ਨਹੀਂ ਹੁੰਦਾ। ਜੇ ਮੋਹ ਪਿਆਰ ਨਾ ਹੋਵੇ ਤਾਂ ਚਿੜੀਆਂ ਵੀ ਆਪਦੇ ਬੱਚਿਆਂ ਦੇ ਮੂੰਹ ਵਿੱਚ ਚੋਗਾ ਨਹੀਂ ਲਿਜਾ ਕੇ ਪਾਉਂਦੀਆਂ, ਕਿਉਂਕਿ ਜਿੰਨਾ ਚਿਰ ਪੰਛੀ ਦਾ ਬੱਚਾ ਉੱਡਣ ਨਹੀਂ ਲੱਗਦਾ, ਉਨਾ ਚਿਰ ਉਹਨਾਂ ਨੂੰ ਚੋਗਾ ਉਹਨਾਂ ਦੇ ਮੂੰਹ 'ਚ ਪਾਉਣਾ ਪੈਂਦਾ ਲਿਜਾ ਕੇ। ਉਹ ਮੋਹ ਪਿਆਰ ਆਪਾਂ ਮਹਾਰਾਜ ਕਹਿੰਦੇ ਉਹ ਮੋਹ ਪਿਆਰ ਇੱਕ ਮਮਤਾ ਪੈਦਾ ਕਰਦਾ ਹੈ, ਸਾਰਾ ਸਿਸਟਮ ਉਹਦੇ ਨਾਲ ਚੱਲਦਾ, ਮੋਹ ਪਿਆਰ ਦੇ ਨਾਲ। ਜੇ ਹੁਣ ਮਨੁੱਖਤਾ 'ਤੇ ਲਾਈਏ, ਮਨੁੱਖ ਵੀ ਜੇ ਆਪਦੇ ਬੱਚਿਆਂ ਨਾਲ ਮੋਹ ਪਿਆਰ ਨਹੀਂ ਕਰਦਾ ਜਾਂ ਮਾਤਾ ਪਿਤਾ ਦੇ ਨਾਲ ਬੱਚੇ ਮੋਹ ਪਿਆਰ ਨਹੀਂ ਕਰਦੇ, ਤਾਂ ਫਿਰ ਉਹ ਸਿਸਟਮ ਚੱਲੇਗਾ ਨਹੀਂ, ਵਿਗੜ ਜਾਂਦਾ। ਸਤਿਗੁਰਾਂ ਨੇ ਇੱਥੇ ਸਮਝਾਉਣਾ ਕੀਤਾ ਅਗਲੇ ਬੰਦ 'ਚ ਵੀ ਮੋਹ ਤੁਮ ਤਜੋ ਸਗਲ ਬੇਕਾਰ, ਵੀ ਮੋਹ ਸਗਲੇ ਵਿਕਾਰਾਂ ਵਾਲਾ ਮੋਹ ਛੱਡ ਦੇ, ਵਿਕਾਰਾਂ ਵਿੱਚ ਨਾ ਫਸ, ਮੋਹ ਦੇ ਦਬਾਅ ਥੱਲੇ ਆ ਕੇ ਮੋਹ ਰੱਖ, ਸਹੀ ਤਰੀਕੇ ਨਾਲ ਆਪਣੇ ਪਰਿਵਾਰ ਦੇ ਸਿਸਟਮ ਨੂੰ ਚਲਾ, ਇਹ ਮੋਹ ਠੀਕ ਆ। ਅਤੇ ਜੇ ਮੋਹ ਆਪਦੇ ਪਰਿਵਾਰ ਦੀ ਪਾਲਣਾ ਦੇ ਵਿੱਚ ਦੂਜੇ ਦਾ ਨੁਕਸਾਨ ਕਰਦਾ, ਫਿਰ ਇਹ ਨਰਕਾਂ ਵਿੱਚ ਲੈ ਜਾਂਦਾ ਇਹ ਮੋਹ। ਮੋਹ ਤੁਮ ਤਜੋ ਸਗਲ ਬੇਕਾਰ, ਮਹਾਰਾਜ ਕਹਿੰਦੇ ਪਰ ਮੋਹ ਹੀ ਵਿਕਾਰ ਪੈਦਾ ਕਰਦਾ ਹੈ, ਇਸ ਵਾਸਤੇ ਮੋਹ ਨੂੰ ਛੱਡ।
ਵੀ ਵਿਕਾਰਾਂ ਵਿੱਚ ਨਾ ਇਹਨੂੰ ਖਚਤ ਹੋਣ ਦੇਈਂ। ਪਰਿਵਾਰਕ ਮੋਹ ਪਿਆਰ ਹੈਗਾ, ਉਹ ਸਹੀ ਤਰੀਕੇ ਦੇ ਨਾਲ ਤੇਰਾ ਜੀਵਨ ਚੱਲਣਾ ਚਾਹੀਦਾ। ਇਹ ਧਿਆਨ ਰੱਖਣਾ ਇਸ ਗੱਲ ਦਾ। ਮਹਾਰਾਜ ਦੱਸਦੇ ਨੇ, ਮੋਹ ਅਰ ਭਰਮ ਤਜੋ ਤੁਮ ਵੀਰ, ਸਾਚ ਨਾਮ ਹਿਰਦੈ ਰਵੈ ਸਰੀਰ। ਮਹਾਰਾਜ ਕਹਿੰਦੇ, ਹੇ ਭਾਈ, ਦੁਨੀਆ ਦਾ ਮੋਹ ਛੱਡ ਅਤੇ ਮਨ ਦੀ ਭਟਕਣਾ ਦੂਰ ਕਰ, ਕਿਉਂਕਿ ਮਨ ਦੀ ਭਟਕਣਾ ਵਿੱਚ ਉਦੋਂ ਹੀ ਫਸਦਾ ਇਨਸਾਨ ਜਦੋਂ ਮੋਹ ਮਾਇਆ ਦੇ ਵਿੱਚ ਫਸਦਾ। ਮਹਾਰਾਜ ਦੱਸਦੇ ਨੇ, ਸਾਚ ਨਾਮ ਹਿਰਦੈ ਰਵੇ ਸਰੀਰ। ਜੇ ਮੋਹ ਤਿਆਗਿਆਂ ਹੀ ਮਨੁੱਖ ਪਰਮਾਤਮਾ ਦਾ ਅਟਲ ਨਾਮ ਹਿਰਦੇ ਵਿੱਚ ਸਿਮਰ ਸਕਦਾ ਹੈ। ਰਹਾਉ ਵਾਲੇ ਬੰਦ 'ਚ ਮਹਾਰਾਜ ਦੱਸਦੇ ਨੇ, ਸੱਚ ਨਾਮ ਜਾਂ ਨਵ ਨਿਧ ਪਾਈ। ਜਦੋਂ ਮਨੁੱਖ ਪਰਮਾਤਮਾ ਦਾ ਸਦਾ ਥਿਰ ਨਾਮ ਰੂਪ ਨੌ ਨਿਧ ਪ੍ਰਾਪਤ ਕਰ ਲੈਂਦਾ ਹੈ, ਫਿਰ ਰੋਵੇ ਪੂਤ ਨ ਕਲਪੇ ਮਾਈ। ਮਹਾਰਾਜ ਕਹਿੰਦੇ, ਤਾਂ ਉਸ ਦਾ ਮਨ ਮਾਇਆ ਦਾ ਪੁੱਤਰ ਨਹੀਂ ਬਣਿਆ ਰਹਿੰਦਾ। ਫਿਰ ਮਨ ਮਾਇਆ ਦੀ ਖਾਤਰ ਰੋਂਦਾ ਨਹੀਂ, ਕਲਪਦਾ ਨਹੀਂ। ਕਿਉਂ? ਹੁਣ ਮੋਹ ਮਾਇਆ ਦੀ ਖਾਤਰ ਹੀ ਮਨ ਕਲਪਦਾ ਰਹਿੰਦਾ। ਸਾਰੇ ਪਾਸੇ ਮੋਹ ਜਾਲ ਦਾ ਹੀ ਪਸਾਰਾ ਪਸਾਰੀ ਬੈਠਾ ਮਨੁੱਖ। ਜੇ ਤਾਂ ਬਹੁਤਾ ਆ ਗਿਆ ਤਾਂ ਹੰਕਾਰੀ ਹੋ ਗਿਆ, ਜੇ ਥੋੜ੍ਹਾ ਆ ਗਿਆ ਤਾਂ ਕਲਪੀ ਜਾਂਦਾ, ਜੇ ਧੀਆਂ ਪੁੱਤਰ ਨਹੀਂ ਪੁੱਛਦੇ ਤਾਂ ਤਾਂ ਵੀ ਕਲਪਦਾ, ਜੇ ਮਾਤਾ ਪਿਤਾ ਨਹੀਂ ਧੀਆਂ ਪੁੱਤਰਾਂ ਦੀ ਚੁਆਇਸ ਪੂਰੀ ਕਰਦੇ ਤਾਂ ਵੀ ਕਲਪੀ ਜਾਂਦਾ। ਕਿਉਂਕਿ ਚਾਰ ਚੁਫੇਰੇ ਮੋਹ ਦਾ ਜਾਲ ਹੀ। ਮਹਾਰਾਜ ਦੱਸਦੇ ਨੇ ਵੀ ਰੋਵੇ ਪੂਤ ਨ ਕਲਪੇ ਮਾਈ। ਜੇ ਤੂੰ, ਮਹਾਰਾਜ ਕਹਿੰਦੇ ਨਾ, ਸੱਚ ਨਾਮ ਦੇ ਨਾਲ ਜੁੜ ਗਿਆ, ਜਦੋਂ ਤੂੰ ਮਨੁੱਖ ਪ੍ਰਮਾਤਮਾ ਦਾ ਸਦਾ ਥਿਰ ਨਾਮ ਰੂਪ ਨੌ ਨਿਧ ਪ੍ਰਾਪਤ ਕਰ ਲੈਂਦਾ ਹੈ ਜਦੋਂ, ਫੇਰ ਇਹ ਕਲਪਨਾ ਮੁੱਕ ਜਾਂਦੀ ਆ। ਮਹਾਰਾਜ ਕਹਿੰਦੇ, ਰੋਵੇ ਪੂਤ ਨ ਕਲਪੇ ਮਾਈ, ਤਾਂ ਉਸ ਦਾ ਮਨ ਮਾਇਆ ਦਾ ਪੁੱਤਰ ਨਹੀਂ ਬਣਿਆ ਰਹਿੰਦਾ, ਫਿਰ ਮਨ ਮਾਇਆ ਦੀ ਖਾਤਰ ਰੋਂਦਾ ਨਹੀਂ, ਕਲਪਦਾ ਨਹੀਂ। ਅੱਗੇ ਮਹਾਰਾਜ ਦੱਸਦੇ ਨੇ, ਏਤ ਮੋਹ ਡੂਬਾ ਸੰਸਾਰ, ਗੁਰਮੁਖ ਕੋਈ ਉਤਰੇ ਪਾਰ। ਮਹਾਰਾਜ ਕਹਿੰਦੇ, ਇਹ ਮੋਹ ਵਿੱਚ ਸਾਰਾ ਜਗਤ ਡੁੱਬਾ ਪਿਆ ਹੈ ਤੇ ਕੋਈ ਬਿਰਲਾ ਮਨੁੱਖ ਜੋ ਗੁਰੂ ਦੇ ਦੱਸੇ ਰਸਤੇ ਤੇ ਤੁਰਦਾ ਹੈ, ਉਹ ਮੋਹ ਦੇ ਸਮੁੰਦਰ ਵਿੱਚੋਂ ਪਾਰ ਲੰਘ ਜਾਂਦਾ ਹੈ। ਏਤ ਮੋਹ ਫਿਰ ਜੂਨੀ ਪਾਏ। ਹੇ ਭਾਈ, ਇਸ ਮੋਹ ਵਿੱਚ ਫਸਿਆ ਹੋਇਆ ਤੂੰ ਮੁੜ ਮੁੜ ਜੂਨਾਂ ਵਿੱਚ ਪਏਗਾ। ਮਹਾਰਾਜ ਕਹਿੰਦੇ, ਤੂੰ ਮੋਹ ਛੱਡ, ਜੇ ਮੋਹ ਦੇ ਵਿੱਚ ਹੀ ਫਸਿਆ ਰਿਹਾ ਨਾ, ਮੋਹ ਜਾਲ 'ਚ, ਤਾਂ ਮੁੜ ਮੁੜ ਜੂਨਾਂ ਵਿੱਚ ਵੀ ਤੈਨੂੰ ਪੈਣਾ ਪੈਣਾ। ਮੋਹਿ ਲਾਗਾ ਜਮਪੁਰ ਜਾਈ। ਫਿਰ ਮਹਾਰਾਜ ਕਹਿੰਦੇ, ਮੋਹ ਵਿੱਚ ਹੀ ਜਕੜਿਆ ਹੋਇਆ ਤੂੰ ਜਮਰਾਜ ਦੇ ਦੇਸ਼ ਵਿੱਚ ਜਾਵੇਂਗਾ।
ਤੇ ਅਗਲੇ ਮਹਾਰਾਜ ਨੇ ਦੱਸਿਆ ਬੰਦ 'ਚ, ਗੁਰ ਦੀਖਿਆ ਲੈ ਜਪ ਤਪ ਕਮਾਏ। ਜਿਹੜੇ ਬੰਦੇ ਰਿਵਾਜੀ ਗੁਰੂ ਦੀ ਸਿੱਖਿਆ ਲੈ ਕੇ ਜਪ ਤਪ ਕਮਾਉਂਦੇ ਹਨ, ਨਾ ਮੋਹ ਟੂਟੇ ਨਾ ਥਾਏ ਪਾਏ। ਮਹਾਰਾਜ ਕਹਿੰਦੇ ਉਹਨਾਂ ਦਾ ਮੋਹ ਟੁੱਟਦਾ ਨਹੀਂ, ਇਹਨਾਂ ਜਪਾਂ ਤਪਾਂ ਨਾਲ ਉਹ ਪ੍ਰਭੂ ਦੀ ਹਜ਼ੂਰੀ ਵਿੱਚ ਕਬੂਲ ਨਹੀਂ ਹੁੰਦਾ। ਲੈ ਹੁਣ ਧਿਆਨ ਨਾਲ ਗੱਲ ਸੁਣ ਲਓ ਜੀ ਇਹ, ਵੀ ਜਿਹੜੇ ਰਿਵਾਜੀ ਗੁਰੂ ਆ ਨਾ, ਜਿਹੜੇ ਬੰਦੇ ਰਿਵਾਜੀ ਗੁਰੂ ਦੀ ਸਿੱਖਿਆ ਲੈ ਕੇ, ਸ਼ਬਦ ਗੁਰੂ ਤੋਂ ਟੁੱਟੇ ਹੋਏ, ਰਿਵਾਜੀ ਗੁਰੂ ਦਾ ਮਤਲਬ ਇਹ ਆ ਵੀ ਹੋਰਾਂ ਤੋਂ ਸਿੱਖਿਆ ਲੈ ਕੇ, ਵੀ ਕੋਈ ਕਹਿੰਦਾ ਸਾਡੇ ਫਲਾਨੇ ਮਹਾਂਪੁਰਖ ਆ ਜੀ, ਕੋਈ ਕਹਿੰਦਾ ਅਸੀਂ ਇਹਨਾਂ ਦੇ ਲੜ ਲੱਗੇ ਹਾਂ, ਕੋਈ ਕਹਿੰਦਾ ਅਸੀਂ ਉਹਨਾਂ ਦੇ ਲੜ ਲੱਗੇ ਹਾਂ। ਜੇ ਉਹਨਾਂ ਦੀ ਸਿੱਖਿਆ 'ਤੇ ਤੁਰਦੇ ਹਾਂ, ਮਹਾਰਾਜ ਕਹਿੰਦੇ ਨਾ ਵੀ ਉਹਨਾਂ ਦੀ ਕਹਿਣ 'ਤੇ ਜਪ ਤਪ ਕਰਦੇ ਹਾਂ, ਤਾਂ ਨਾ ਮੋਹ ਟੂਟੇ ਨਾ ਥਾਏ ਪਾਏ। ਮਹਾਰਾਜ ਕਹਿੰਦੇ ਉਹਨਾਂ ਦਾ ਮੋਹ ਟੁੱਟਦਾ ਨਹੀਂ, ਇਹਨਾਂ ਜਪਾਂ ਤਪਾਂ ਨਾਲ ਉਹ ਪ੍ਰਭੂ ਦੀ ਹਜ਼ੂਰੀ ਵਿੱਚ ਕਬੂਲ ਨਹੀਂ ਹੁੰਦੇ। ਕਰਦੇ ਆ ਨਾ ਲੋਕ ਜਪ ਤਪ ਕਰਦੇ ਨੇ। ਆ ਮੈਂ ਦੇਖਦਾ ਮੈਂ ਸਾਡੀ ਮਾਤਾ ਕਰਦੀ ਹੁੰਦੀ ਸੀ, ਮੈਂ ਨਾਂ ਤਾਂ ਨਹੀਂ ਲਊਂਗਾ ਵੀ ਕਿੱਥੇ ਜਾਂ ਕਿਹੜਿਆਂ ਤੋਂ ਉਹਨਾਂ ਨੇ ਭਜਨ ਲਿਆ ਸੀ, ਐਂ ਨਹੀਂ ਮੈਂ ਦੱਸਦਾ। ਉਹਨੇ ਮਾਤਾ ਨੇ ਕੀ ਕਰਨਾ, 12 ਵਜੇ ਉੱਠਣਾ, 12 ਵਜੇ ਕੇਸੀ ਇਸ਼ਨਾਨ ਕਰਕੇ ਅਤੇ ਫਿਰ ਨਾ ਉਹ ਜੋਤ ਵੀ ਲਾਉਣੀ ਸੀ ਅਤੇ ਉਹਨੇ ਧੂਫਾਂ ਜਿਹੀਆਂ ਵੀ ਲਾਉਣੀਆਂ, ਅਗਰਬੱਤੀਆਂ, ਅਤੇ ਮੂੰਹ ਨੂੰ ਐਂ ਢੱਕ ਕੇ, ਮੂੰਹ 'ਤੇ ਲੀੜਾ ਜਿਹਾ ਸਿੱਟ ਕੇ ਐਂ ਬੈਠੀ ਰਹਿੰਦੀ ਸੀ ਠੰਡ ਦੇ ਵਿੱਚ। ਚਲੋ ਮੈਂ ਉਹਦੀ ਹੈਲਪ ਕਰਾਉਂਦਾ ਹੁੰਦਾ ਸੀ, ਉਦੋਂ ਮੈਂ ਅੰਮ੍ਰਿਤਧਾਰੀ ਨਹੀਂ ਸੀ, ਬਾਣੀ ਨਾਲ ਮੈਂ ਵੀ ਨਹੀਂ ਸੀ ਜੁੜਿਆ ਉਦੋਂ। ਚਲੋ ਬਾਣੀ ਪੜ੍ਹਦੇ ਸੀਗੇ, ਜੁੜਿਆ ਨਹੀਂ ਸੀ ਬਾਣੀ ਨਾਲ ਮੈਂ। ਚੱਲ ਮੈਂ ਉਹਦੀ ਹੈਲਪ ਕਰਾ ਦੇਣੀ। ਜਦੋਂ ਮੈਂ ਹੈਲਪ ਕਰਾਉਣੀ ਤਾਂ ਠੰਡ ਮੈਨੂੰ ਵੀ ਬੜੀ ਲੱਗਣੀ, ਠਾਰੀ ਚੜ੍ਹਦੀ ਸੀ, ਥੱਲੇ ਫਰਸ਼ 'ਤੇ ਬੈਠਣਾ ਵਿਛਾਈ ਜਿਹੀ ਵਿਛਾ ਕੇ ਕੋਈ। ਫਿਰ ਉਹਨੂੰ ਮੈਂ ਕਿਹਾ, ਮਾਂ ਵੀ ਤੂੰ ਬੜਾ ਔਖਾ ਲੱਗਦਾ ਕੰਮ ਆਹ ਤਾਂ ਤੇਰਾ, ਵੀ ਫਿਰ ਤੂੰ ਜੋਤ ਵੀ ਨਹੀਂ ਬੁਝਣ ਦਿੰਦੀ, ਨਾ ਤੂੰ ਧੂਫਾਂ ਬੁਝਣ ਦਿੰਦੀ ਹੈ, ਅਤੇ ਵੀ ਔਖਾ ਜਿਹਾ ਨਹੀਂ ਲੱਗਦਾ? ਕਹਿੰਦੀ ਹਾਂ ਔਖਾ ਤਾਂ ਹੈਗਾ। ਚਲੋ ਉਦੋਂ ਮੈਨੂੰ ਵੀ ਨਹੀਂ ਸੀ ਪਤਾ, ਬਾਅਦ ਦੇ ਵਿੱਚ ਮੈਂ 2009 'ਚ ਅੰਮ੍ਰਿਤ ਛਕਿਆ, ਨਾਮ ਬਾਣੀ ਨਾਲ ਜੁੜੇ, ਕਥਾ ਵਿਚਾਰਾਂ ਸੁਣਦੇ ਰਹੇ, ਸ਼ਬਦ ਦੀ ਵਿਚਾਰ ਸੁਣਨ ਦੇ ਨਾਲ ਮਨ ਨੂੰ ਸਮਝ ਆ ਗਈ ਵੀ ਇਹ ਤਾਂ ਜਪ ਤਪ ਬੇਕਾਰ ਨੇ, ਇਹ ਐਵੇਂ ਸਰੀਰ ਨੂੰ ਕਸ਼ਟ ਦੇਣਾ ਤਾਂ ਕੋਈ ਜਪ ਤਪ ਹੁੰਦਾ ਹੀ ਨਹੀਂ। ਮਹਾਰਾਜ ਨੇ ਗੁਰਬਾਣੀ 'ਚ ਦੱਸਿਆ ਜੀ, ਜਪ ਤਪ ਸਰੀਰ ਨੂੰ ਕਸ਼ਟ ਦੇਣਾ ਕੋਈ ਜਪ ਤਪ ਨਹੀਂ ਹੈ। ਵੀ ਜਾਂ 12 ਵਜੇ ਉੱਠ ਕੇ ਨਹਾ ਕੇ ਬਹਿ ਜਾਓ ਕੇਸੀ, ਜਾਂ ਕੋਈ ਪੁੱਠਾ ਲਟਕੀ ਜਾਂਦਾ, ਜਾਂ ਕੋਈ ਕੇਸ ਬੰਨ੍ਹ ਕੇ ਜਪ ਤਪ ਕਰਦਾ, ਮਹਾਰਾਜ ਕਹਿੰਦੇ ਇਹ ਤਾਂ ਕਬੂਲ ਹੀ ਨਹੀਂ ਹੋਣੇ। ਦੱਸਿਆ ਇੱਥੇ ਵੀ ਜਿਹੜੇ ਬੰਦੇ ਰਿਵਾਜੀ ਗੁਰੂ ਦੀ ਸਿੱਖਿਆ ਲੈ ਕੇ ਜਪ ਤਪ ਕਮਾਉਂਦੇ ਹਨ ਨਾ, ਉਹਨਾਂ ਦਾ ਮੋਹ ਟੁੱਟਦਾ ਨਹੀਂ, ਇਹਨਾਂ ਜਪਾਂ ਤਪਾਂ ਨਾਲ ਉਹ ਪ੍ਰਭੂ ਦੀ ਹਜ਼ੂਰੀ ਵਿੱਚ ਕਬੂਲ ਨਹੀਂ ਹੁੰਦੇ। ਆਹ ਗੁਰਬਾਣੀ ਕਹਿੰਦੀ ਆ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਸ਼ਬਦ ਆ ਇਹ। ਜੇ ਤਾਂ ਹੁਣ ਗੁਰਬਾਣੀ ਦੀ ਗੱਲ ਆਪਾਂ ਸਮਝ ਲਈ, ਫੇਰ ਤਾਂ ਉੱਧਰੋਂ ਭਾਈ ਮੋੜਾ ਖਾਓ ਅਤੇ ਪ੍ਰਮਾਤਮਾ ਦੇ ਨਾਮ ਨਾਲ ਜੁੜ ਗਏ, ਨਾਮ ਬਾਣੀ ਨਾਲ ਜੁੜ ਜਾਓ ਅਤੇ ਆਪਦੀ ਸੱਚੀ ਸੁੱਚੀ ਕਿਰਤ ਕਮਾਈ, ਬਸ ਇਹ ਬੰਦਗੀ ਆ। ਉਹ ਜਦੋਂ ਮਾਂ, ਫਿਰ ਮੈਨੂੰ ਵੀ ਜਦੋਂ ਸੋਝੀ ਆਈ ਗੁਰਬਾਣੀ ਪੜ੍ਹਦਿਆਂ ਸੁਣਦਿਆਂ, ਫਿਰ ਉਹਨੂੰ ਮੈਂ ਮਾਂ ਨੂੰ ਕਿਹਾ, ਮੈਂ ਕਿਹਾ ਮਾਂ ਤੂੰ ਵੀ ਅੰਮ੍ਰਿਤ ਛਕ ਲੈ।
ਜਦੋਂ ਤੇਥੋਂ ਫੁਰਸਤ ਹੋਈ ਉਦੋਂ ਤੂੰ ਉੱਠੀਂ, ਉੱਠ ਕੇ ਨਹਾ ਧੋ ਕੇ ਤੇ ਬਾਣੀ ਪੜ੍ਹ ਲਾ। ਨਹੀਂ ਬਾਣੀ ਪੜ੍ਹਨੀ ਆਉਂਦੀ ਤਾਂ ਸੁਣਨੀ ਆਉਂਦੀ ਸੁਣ ਲਾ, ਨਹੀਂ ਸੁਣਨੀ ਤਾਂ ਤੂੰ ਵਾਹਿਗੁਰੂ ਵਾਹਿਗੁਰੂ ਕਰ ਲਾ। ਸੌਖਾ ਕੰਮ ਮਹਾਰਾਜ ਨੇ ਦੱਸਿਆ ਇਹ ਵੀ ਇਹ ਤੇਰੀ ਬੰਦਗੀ, ਆਪਣੇ ਫਰਜ਼ ਪਛਾਣਨੇ ਤੇ ਉਹ ਪ੍ਰਭੂ ਪਰਮਾਤਮਾ ਨੂੰ ਆਪਦੇ ਹਿਰਦੇ ਘਰ ਵਿੱਚ ਯਾਦ ਰੱਖਣਾ। ਤੇ ਜੇ ਤੂੰ ਹੁਣ ਕਿਸੇ ਦੇ ਦੱਸੇ ਹੋਏ ਤੇ ਰਿਵਾਜੀ ਦੱਸੇ ਹੋਏ ਤੇ ਤੂੰ ਇਹ ਮਤਲਬ ਜਪ ਤਪ ਕਰਦਾ, ਸਰੀਰ ਨੂੰ ਕਸ਼ਟ ਦਿੰਦਾ, ਮਹਾਰਾਜ ਕਹਿੰਦੇ ਤਾਂ ਕਬੂਲ ਹੀ ਨਹੀਂ ਹੋਣਾ। ਲਿਖਿਆ ਜੀ ਪਾਵਨ ਪਵਿੱਤਰ ਅੰਗ 356 ਤੇ, ਇਹ ਵੀ ਮੈਂ ਦੱਸਤਾ, ਦੇਖ ਲਿਓ। ਮਹਾਰਾਜ ਕਹਿੰਦੇ ਜਿਹੜੇ ਬੰਦੇ ਰਿਵਾਜੀ ਗੁਰੂ ਦੀ ਸਿੱਖਿਆ ਲੈ ਕੇ ਜਪ ਤਪ ਕਮਾਉਂਦੇ ਹਨ, ਨਾ ਮੋਹ ਟੂਟੇ ਨਾ ਥਾਏ ਪਾਏ। ਮਹਾਰਾਜ ਕਹਿੰਦੇ ਉਹਨਾਂ ਦਾ ਮੋਹ ਟੁੱਟਣਾ ਨਹੀਂ, ਇਹਨਾਂ ਜਪਾਂ ਤਪਾਂ ਨਾਲ ਉਹ ਪ੍ਰਭੂ ਦੀ ਹਜ਼ੂਰੀ ਵਿੱਚ ਕਬੂਲ ਨਹੀਂ ਹੁੰਦੇ। ਨਾ ਗੁਰੂ ਨਾਨਕ ਸਾਹਿਬ ਨੇ ਤਾਂ ਇਹ ਫੈਸਲਾ ਦੇਤਾ ਇੱਥੇ ਵੀ ਆਪਦੇ ਸਰੀਰ ਨੂੰ ਕਸ਼ਟ ਦੇ ਕੇ ਜਪ ਤਪ ਕਰਦੇ ਨੇ ਜਿਹੜੇ, ਉਹ ਮਹਾਰਾਜ ਦੇ ਹਜ਼ੂਰੀ ਵਿੱਚ ਪ੍ਰਮਾਤਮਾ ਦੇ ਦਰ ਘਰ 'ਤੇ ਕਬੂਲ ਹੀ ਨਹੀਂ ਹੁੰਦੇ। ਤੇ ਆਪਾਂ ਉਹਨਾਂ ਨੂੰ ਵੱਡੇ ਮਹਾਂਪੁਰਖ ਸਮਝਦੇ ਹਾਂ। ਅੱਗੇ ਮਹਾਰਾਜ ਦੱਸਦੇ ਨੇ, ਨਦਰ ਕਰੇ ਤਾਂ ਇਹ ਮੋਹ ਜਾਏ। ਜਿਸ ਮਨੁੱਖ ਉੱਤੇ ਪ੍ਰਭੂ ਮਿਹਰ ਦੀ ਨਜ਼ਰ ਕਰਦਾ ਹੈ, ਉਸ ਦਾ ਇਹ ਮੋਹ ਦੂਰ ਹੁੰਦਾ ਹੈ। ਨਾਨਕ ਹਰ ਸਿਉ ਰਹੇ ਸਮਾਏ। ਰਹੇ ਸਮਾਏ ਦਾ ਮਤਲਬ ਹੈ ਲੀਨ ਹੋਇਆ ਰਹਿੰਦਾ ਹੈ, ਲੀਨ ਹੋਇਆ ਜਿਵੇਂ ਪਾਣੀ ਵਿੱਚ ਪਾਣੀ ਰਲ ਗਿਆ ਇੱਕ ਮਿੱਕ। ਮਹਾਰਾਜ ਕਹਿੰਦੇ ਨਾ, ਹੇ ਨਾਨਕ, ਉਹ ਸਦਾ ਪਰਮਾਤਮਾ ਦੀ ਯਾਦ ਵਿੱਚ ਲੀਨ ਰਹਿੰਦਾ ਹੈ। ਮਨੁੱਖ ਜਿਹੜਾ ਨਾਮ ਬਾਣੀ ਨਾਲ ਜੁੜਿਆ ਰਹਿੰਦਾ ਹੈ, ਮੋਹ ਮਾਇਆ ਛੱਡ ਦਿੰਦਾ ਜਿਹੜਾ ਦੁਨਿਆਵੀ। ਆਪਣੇ ਫਰਜ਼ ਨਹੀਂ ਭੁੱਲਣੇ, ਆਪਣੇ ਫਰਜ਼ ਨਹੀਂ ਛੱਡਣੇ, ਇਹ ਧਿਆਨ ਰੱਖਣਾ ਤੂੰ ਮਨੁੱਖ, ਫਰਜ਼ ਆਪਣੇ ਨਿਭਾਉਣੇ ਨੇ, ਮੋਹ ਮਾਇਆ ਛੱਡ ਦੇਣੀ ਆ। ਅੱਗੇ ਮਹਾਰਾਜ ਦੱਸਦੇ ਨੇ ਆਸਾ ਮਹੱਲਾ ਪਹਿਲਾ। ਹੁਣ ਅਗਲੇ ਬੰਦ 'ਚ ਮਹਾਰਾਜ ਦੱਸਣ ਲੱਗੇ ਨੇ, ਆਪ ਕਰੇ ਸੱਚ ਅਲਖ ਅਪਾਰ, ਹਉ ਪਾਪੀ ਤੂੰ ਬਖਸ਼ਣਹਾਰ। ਜੋ ਕੁਝ ਜਗਤ ਵਿੱਚ ਹੋ ਰਿਹਾ ਹੈ, ਸਦਾ ਕਾਇਮ ਰਹਿਣ ਵਾਲਾ ਅਲੱਖ ਬੇਅੰਤ ਪਰਮਾਤਮਾ ਸਭ ਜੀਵਾਂ ਵਿੱਚ ਵਿਆਪਕ ਹੋ ਕੇ ਆਪ ਕਰ ਰਿਹਾ ਹੈ। ਹੇ ਪ੍ਰਭੂ, ਇਹ ਅਟਲ ਨਿਯਮ ਭੁਲਾ ਕੇ ਮੈਂ ਗੁਨਾਹਗਾਰ ਹਾਂ, ਪਰ ਫਿਰ ਵੀ ਤੂੰ ਬਖਸ਼ਿਸ਼ ਕਰਨ ਵਾਲਾ ਹੈ। ਉਹ ਪਾਪੀਆਂ 'ਤੇ ਵੀ ਬਖਸ਼ਿਸ਼ ਕਰਦਾ ਹੈ। ਜਦੋਂ ਪਾਪੀ ਆਪਣੇ ਮਾੜੇ ਕੰਮ ਛੱਡ ਕੇ ਸਿੱਧੇ ਰਾਹ ਪੈਂਦਾ, ਉਦੋਂ ਬਖਸ਼ਿਸ਼ ਕਰਦਾ।
ਤੇਰਾ ਭਾਣਾ ਸਭ ਕਿਛ ਹੋਵੇ, ਮਨ ਹਠ ਕੀਚੇ ਅੰਤ ਬਿਗੋਵੇ। ਮਹਾਰਾਜ ਕਹਿੰਦੇ ਜਗਤ ਵਿੱਚ ਜੋ ਕੁਝ ਹੁੰਦਾ ਹੈ, ਸਭ ਕੁਝ ਉਹੀ ਹੁੰਦਾ ਹੈ ਜੋ ਹੇ ਪ੍ਰਭੂ ਤੈਨੂੰ ਚੰਗਾ ਲੱਗਦਾ ਹੈ। ਤੇ ਮਨ ਹਠ ਕੀਚੇ ਅੰਤ ਬਿਗੋਵੇ। ਮਹਾਰਾਜ ਕਹਿੰਦੇ ਪਰ ਇਹ ਅਟੱਲ ਸਚਾਈ ਹੈ, ਇਹ ਅਟੱਲ ਸਚਾਈ ਵਿਸਾਰ ਕੇ ਮਨੁੱਖ ਨਿਰੇ ਆਪਣੇ ਮਨ ਦੇ ਹਠ ਨਾਲ, ਭਾਵ ਨਿਰੀ ਆਪਣੀ ਅਕਲ ਦਾ ਆਸਰਾ ਲੈ ਕੇ ਕੰਮ ਕਰਨ ਤੇ ਆਖਰ ਖੁਆਰ ਹੁੰਦਾ ਹੈ। ਰਹਾਉ। ਰਹਾਉ ਵਾਲਾ ਬੰਦ ਸੀ ਜੀ, ਮਹਾਰਾਜ ਦੱਸਦੇ ਨੇ, ਮਨਮੁਖ ਕੀ ਮਤ ਕੂੜ ਵਿਆਪੀ, ਬਿਨ ਹਰ ਸਿਮਰਨ ਪਾਪ ਸੰਤਾਪੀ। ਮਹਾਰਾਜ ਕਹਿੰਦੇ ਨਿਰੇ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਦੀ ਅਕਲ ਮਾਇਆ ਦੇ ਮੋਹ ਵਿੱਚ ਫਸੀ ਰਹਿੰਦੀ ਹੈ। ਤੇ ਬਿਨ ਹਰ ਸਿਮਰਨ ਪਾਪ ਸੰਤਾਪੀ, ਇਸ ਤਰ੍ਹਾਂ ਪ੍ਰਭੂ ਦੇ ਸਿਮਰਨ ਤੋਂ ਖੁੰਝ ਕੇ ਮਾਇਆ ਦੇ ਲਾਲਚ ਵਿੱਚ ਕੀਤੇ ਕਿਸੇ ਮੰਦ ਕਰਮ ਦੇ ਕਾਰਨ ਦੁਖੀ ਹੁੰਦੀ ਹੈ ਜਿੰਦ। ਦੁਰਮਤ ਤਿਆਗ ਲਾਹਾ ਕਿਸ ਲੇਵੋ। ਮਹਾਰਾਜ ਕਹਿੰਦੇ ਹੇ ਭਾਈ, ਮਾਇਆ ਦੇ ਮੋਹ ਵਿੱਚ ਫਸੀ ਭੈੜੀ ਮੱਤ ਤਿਆਗ ਕੇ ਕੁਝ ਆਤਮਿਕ ਲਾਭ ਦੀ ਖੱਟੋ, ਆਤਮ ਲਾਭ ਵੀ ਖੱਟੋ, ਵੀ ਚੰਗਾ ਜੀਵ ਆਤਮਾ ਵਾਸਤੇ ਜਿਹੜਾ ਲਾਭ ਆ, ਉਹਦੀ ਖੱਟੀ ਵੀ ਖੱਟ ਲਾ ਭਾਈ।